ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜਿਹੜੀ ਇੱਕ ਹੋਰ ਅਪਡੇਟ ration card ਸੰਬੰਧੀ ਲੈ ਕੇ ਹਾਜ਼ਰ ਹਾਂ। ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਗੱਲ ਕਰ ਰਹੇ ਹਾਂ ਅੱਜ ਆ ਰਹੀ ਅਪਡੇਟ ਬਾਰੇ। ਹੁਣ ਉਹਨਾਂ ਦੇ ਹੋਣਗੇ ration card ਬੰਦ ਜਿਨ੍ਹਾਂ ਨੇ ਨਹੀਂ ਕੀਤਾ ਹਾਲੇ ਤੱਕ ਇਹ ਕੰਮ। ਕਿਹੜਾ ਕੰਮ ਤੁਸੀਂ ਜਿਹੜਾ ਕਰਨਾ ਹੈ? ਜਿੰਨੇ ਵੀ ਤੁਸੀਂ ration card ਦੇ ਵਿੱਚ ਮੈਂਬਰ ਹੋ, ਇੱਕ ਮੈਂਬਰ ਹੋ, ਦੋ ਹੋ, ਤਿੰਨ ਹੋ, ਚਾਰ ਹੋ, ਪੰਜ ਹੋ, ਛੇ ਹੋ, ਜਿੰਨੇ ਵੀ ਤੁਸੀਂ ਸ਼ਾਮਲ ਹੋ, ਭਾਵ ਕਿ ਜਿਨ੍ਹਾਂ ਦਾ ਜਿਹੜਾ ration card ਬਣਿਆ ਹੋਇਆ, ਜਿੰਨੇ ਮੈਂਬਰ ਤੁਸੀਂ ਚੜ੍ਹਾਏ ਹੋਏ ਹੋ, ਉਹਨਾਂ ਨੇ ਜਿਹੜੀ KYC ਆਪਣੀ ਜ਼ਰੂਰ ਕਰਵਾਉਣੀ ਹੈ। KYC ਪਤਾ ਕਿਵੇਂ ਲੱਗੇਗਾ ਤੁਹਾਨੂੰ ਕਿ ਹੋਈ ਹੈ ਸਾਡੀ, ਨਹੀਂ ਹੋਈ? ਤੁਸੀਂ ਇਹਦੇ ਲਈ ਈ ਪੌਜ਼ ਪੰਜਾਬ ਖੋਲ੍ਹ ਲੈਣਾ, ਭਾਵ ਕਿ ਤੁਸੀਂ ਆਪਣੇ ਮੋਬਾਈਲ ਦੇ, ਲੈਪਟਾਪ ਦੇ, PC ਦੇ ਗੂਗਲ ਕ੍ਰੋਮ ਬਰਾਊਜ਼ਰ 'ਚ ਜਾ ਕੇ ਈ ਪੌਜ਼ ਪੰਜਾਬ ਟਾਈਪ ਕਰ ਲੈਣਾ। ਤੁਹਾਨੂੰ ਇੱਕ ਬੈਨੀਫਿਸ਼ਰੀ ਡਿਟੇਲ ਨਾਂ ਦਾ ਆਪਸ਼ਨ ਆਏਗਾ, ਉਹ ਨਜ਼ਰ ਆਏਗਾ। ਰਿਪੋਰਟ ਦੇ ਥੱਲੇ ਜਿਹੜਾ ਤੀਜੇ ਨੰਬਰ 'ਤੇ ਆਏਗਾ ਉਹ ਬੈਨੀਫਿਸ਼ਰੀ ਡਿਟੇਲ, ਤੁਸੀਂ ਉੱਥੇ ਜਿਹੜਾ ਕਲਿੱਕ ਕਰ ਲੈਣਾ ਹੈ। ਮੰਥ ਜੁਲਾਈ 2024 ਚੁਣ ਲੈਣਾ। ਅਸੀਂ ਤੁਹਾਨੂੰ ਪ੍ਰੈਕਟੀਕਲ ਕਰਕੇ ਦਿਖਾ ਰਹੇ ਹਾਂ। ਜਿੱਥੇ ਤੁਸੀਂ ਬੈਨੀਫਿਸ਼ਰੀ ਡਿਟੇਲ ਚੁਣ ਲੈਂਦੇ ਹੋ, ਉੱਥੇ ਤੁਹਾਡਾ ਜਿਹੜਾ ration card ਦਾ ਨੰਬਰ ਹੈ 03000 ਵਾਲਾ, ਉਹ ਪਾਉਣਾ। ਇਹਦੇ ਵਿੱਚ ਤੁਹਾਨੂੰ ਦਿਖਾਈ ਦੇ ਰਿਹਾ ਸਾਡਾ ਸੁਲਿੰਦਰ ਸਿੰਘ ਦਾ ਜਿਹੜਾ ਆਧਾਰ ਕਾਰਡ ਹੈ ਉਹ ration card ਦੇ ਨਾਲ ਲਿੰਕ ਹੈ। ਜਿਹੜਾ ਅਰੁਣ ਕੁਮਾਰ, ਕਰਮਜੀਤ ਕੌਰ ਅਤੇ ਸੁਖਪ੍ਰੀਤ ਸਿੰਘ ਹੈ, ਇਹ ਨੋਟ ਵੈਰੀਫਾਈਡ ਆ ਰਹੇ ਨੇ। ਇਹ ਤੁਸੀਂ ਦੇਖ ਰਹੇ ਹੋ ਸਟੇਟਸ ਇਹਦਾ ਐਕਟਿਵ ਹੈ, ਬਟ ਇਹ ਨੋਟ ਵੈਰੀਫਾਈਡ ਨੇ। ਇਹ ਐਕਟਿਵ ਤਦ ਤੱਕ ਨੇ ਜਦ ਤੱਕ KYC ਨਹੀਂ ਕਰਵਾਉਂਦੇ। ਜੇਕਰ ਇਹਨਾਂ ਨੇ ਇੱਕ eKYC ਨਹੀਂ ਕਰਵਾਈ 31 ਅਗਸਤ ਤੋਂ ਪਹਿਲਾਂ, ਤਾਂ ਇਹ ਡੀਐਕਟੀਵੇਟ ਹੋਣਾ ਸ਼ੁਰੂ ਹੋ ਜਾਵੇਗਾ। ਸੋ ਜਿਹੜਾ ਕਰਨਾ, ਤੁਸੀਂ ਵੀ ਅਜਿਹੇ ਸਟੇਟਸ ਦੇ ਵਿੱਚ ਲੰਘ ਰਹੇ ਹੋ, ਭਾਵ ਕਿ ਸਟੇਟਸ ਤੁਸੀਂ ਚੈੱਕ ਕਰ ਲਿਆ, ਤੁਸੀਂ ਦੇਖ ਲਿਆ ਕਿ ਸਾਡਾ ਜਿਹੜਾ ਨਾਟ ਵੈਰੀਫਾਈਡ ਸ਼ੋ ਹੋ ਰਿਹਾ, ਤਾਂ ਅਸੀਂ ਵੀ ਆਪਣੀ ਜਲਦੀ ਤੋਂ ਜਲਦੀ eKYC ਕਰਵਾ ਲੈਣੀ ਹੈ ਤਾਂ ਕਿ ਸਾਡਾ ration card ਜਿਹੜਾ ਬੰਦ ਨਾ ਹੋ ਜਾਵੇ। ਜਾਂ ਫਿਰ ਜੇਕਰ ਤੁਹਾਡਾ ਇੱਕ ਵਾਰੀ ration card ਬੰਦ ਹੋ ਜਾਂਦਾ ਤਾਂ ਫਿਰ ਦੁਬਾਰਾ ਲੱਗਣ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਤੁਹਾਨੂੰ ਕਰਨਾ ਪਏਗਾ। ਦੁਬਾਰਾ ਸਾਰੇ ਡਾਕੂਮੈਂਟ ਵੈਰੀਫਾਈ ਹੋਣਗੇ, ਜਮ੍ਹਾਂ ਹੋਣਗੇ ਅਤੇ ਖੱਜਲ ਖੁਆਰੀ ਤੁਹਾਡੀ ਵਾਧੂ ਹੋਏਗੀ। ਸੋ ਇਹਦੇ ਵਿੱਚ ਜਿਹੜਾ ਤੁਸੀਂ ਦੇਖਣਾ ਸਾਡਾ ਸਟੇਟਸ ਕਿਹੜਾ ਵੈਰੀਫਾਈਡ ਹੈ ਜਾਂ ਨਹੀਂ ਹੈ। ਇਹਦੇ ਵਿੱਚ ਚਾਰ ਮੈਂਬਰ ਨੇ, ਤੁਸੀਂ ਜਿਹੜਾ ਸਟੇਟਸ ਦੇਖ ਰਹੇ ਹੋ, ਚਾਰਾਂ ਦੇ ਵਿੱਚੋਂ ਇੱਕ ਦਾ ਆਧਾਰ ਕਾਰਡ ਅਟੈਚ ਕੀਤਾ ਹੋਇਆ, ਤਿੰਨ ਜਿਹੜੇ ਨੇ ਹਾਲੇ ਵੀ eKYC ਨਹੀਂ ਕਰਵਾਈ ਹੋਈ। ਜੇਕਰ ਇਹ eKYC ਕਰਵਾ ਦਿੰਦੇ ਨੇ, ਭਾਵ ਕਿ ਜਿਵੇਂ ਕਿ ਸੁਲਿੰਦਰ ਸਿੰਘ ਨੇ eKYC ਕਰਵਾਈ ਹੋਈ ਹੈ, ਹੁਣ ਜਦੋਂ ਇਹਨਾਂ ਨੂੰ ਰਾਸ਼ਨ ਮਿਲੇਗਾ ਤਾਂ ਇਕੱਲੇ ਨੂੰ ਹੀ ਮਿਲੇਗਾ। ਇਸ ration card ਦੇ ਉੱਤੇ ਭਾਵੇਂ ਚਾਰ ਮੈਂਬਰ ਨੇ, ਪਰ ਇੱਕ ਨੂੰ ਹੀ ਜਿਹੜਾ ਰਾਸ਼ਨ ਮਿਲੇਗਾ। ਜਦ ਤੱਕ ਉਹ KYC ਨਹੀਂ ਕਰਵਾਉਂਦੇ, ਤਦ ਤੱਕ ਇਹਨਾਂ ਤਿੰਨਾਂ ਨੂੰ ਰਾਸ਼ਨ ਜਿਹੜਾ ਉਹ ਨਹੀਂ ਮਿਲੇਗਾ। ਫੈਮਿਲੀ ਭਾਵੇਂ ਚਾਰ ਮੈਂਬਰਾਂ ਦੀ ਹੈ, ਪਰ ਰਾਸ਼ਨ ਜਿਹੜਾ ਮਿਲੇਗਾ ਉਹ ਇੱਕ ਨੂੰ ਹੀ ਮਿਲੇਗਾ, ਕਿਉਂਕਿ ਇੱਕ ਨੇ ਜਿਹੜਾ ਆਪਣਾ ਆਧਾਰ ਕਾਰਡ ਇਹਦੇ ਨਾਲ ਲਿੰਕ ਕੀਤਾ ਹੋਇਆ, ਬਾਕੀ ਤਿੰਨ ਜਿਹੜੇ ਹਾਲੇ ਵੀ ਲਿੰਕ ਨਹੀਂ ਨੇ। ਜੇਕਰ ਇਹ 31 ਅਗਸਤ ਤਰੀਕ ਜਿਹੜੀ ਲੰਘਾ ਦਿੰਦੇ ਨੇ, ਲਾਸਟ ਜਿਹੜੀ ਤਰੀਕ ਹੈ, ਤਾਂ ਫਿਰ ਇਹ ਮੈਂਬਰ ਇਹਦੇ ration card ਦੇ ਵਿੱਚ ਸ਼ਾਮਲ ਨਹੀਂ ਰਹਿਣਗੇ, ਭਾਵ ਕਿ ਰਿਮੂਵ ਕਰ ਦਿੱਤੇ ਜਾਣਗੇ। ਸੋ ਤੁਸੀਂ ਇਹ ਦੇਖ ਸਕਦੇ ਹੋ ਸਟੇਟਸ ਜਿਹੜਾ ਸਾਡਾ ਕਿਵੇਂ ਆ ਰਿਹਾ। ਜੇਕਰ ਤੁਸੀਂ ਆਪਣੀ KYC ਕਰਵਾ ਲੈਂਦੇ ਹੋ ਤਾਂ ਬਹੁਤ ਵਧੀਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਦਿੱਕਤਾਂ ਨਾ ਆਉਣ। ਹੁਣ ਇਹ ਜਿਹੜਾ ration card, ਇਹਦੇ ਤੇ ਤੁਹਾਡੀ ਬਹੁਤ ਸਾਰੀਆਂ ਸੁਵਿਧਾਵਾਂ ਗੌਰਮੈਂਟ ਵੱਲੋਂ ਤੁਹਾਨੂੰ ਮਿਲਦੀਆਂ ਨੇ, ਜਿਵੇਂ ਆਯੁਸ਼ਮਾਨ ਕਾਰਡ ਬਣਿਆ ਹੋਇਆ ਤੁਹਾਡਾ, ਇਹਦੇ ਉੱਤੇ ਡੀਐਕਟੀਵੇਟ ਇਹ ਹੋ ਜਾਂਦਾ ਤਾਂ ration card, ਜੇਕਰ ration card ਡੀਐਕਟੀਵੇਟ ਹੋ ਜਾਂਦਾ ਤਾਂ ਆਯੁਸ਼ਮਾਨ ਕਾਰਡ ਆਟੋਮੈਟਿਕ ਜਿਹੜਾ ਡੀਐਕਟੀਵੇਟ ਹੋ ਜਾਏਗਾ, ਭਾਵ ਕਿ ਤੁਹਾਡਾ ਜਿਹੜਾ ration card ਦੇ ਨਾਲ ਬਣਿਆ ਹੋਇਆ ਆਯੁਸ਼ਮਾਨ ਕਾਰਡ ਵੀ ਹਸਪਤਾਲ ਦੇ ਵਿੱਚ ਨਹੀਂ ਚੱਲੇਗਾ, ਤੁਸੀਂ ਇਲਾਜ ਨਹੀਂ ਕਰਵਾ ਪਾਓਗੇ। ਸੋ ਜੇਕਰ ਇਹ ਤੁਹਾਨੂੰ ਦਿੱਕਤ ਆਉਣੀ ਹੈ ਤਾਂ ਇਸ ਤੋਂ ਪਹਿਲਾਂ ਪਹਿਲਾਂ ਆਪਣੀ KYC ਜ਼ਰੂਰ ਕਰਵਾ ਲਓ। ਜੇਕਰ ਤੁਸੀਂ ਇਹ KYC ਕਰਵਾ ਲੈਂਦੇ ਹੋ ਤਾਂ ਤੁਸੀਂ ration card ਦੀ ਹਰ ਇੱਕ ਮਿਲਦੀ ਸਹੂਲਤ ਗੌਰਮੈਂਟ ਦੀ ਜਿਹੜੀ ਵੀ ਮਿਲਦੀ ਹੈ, ਇਹਦੇ ਲੈਣ ਦੇ ਤੁਸੀਂ ਹੱਕਦਾਰ ਰਹੋਗੇ। ਤੇ ਅੱਜ ਇਹ ਅਪਡੇਟ ਤੁਹਾਡੇ ਨਾਲ ਅਸੀਂ ਤਾਂ ਹੀ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀਆਂ ਹੋਰ ਅਪਡੇਟਾਂ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।